ਹਾਂਜੀ, ਮੇਰੇ ਨਾਲ ਨੇ ਜੀ ਸਰਦਾਰ ਬਲਰਾਜ ਸਿੰਘ ਜੀ ਕੁੱਲਾ ਸਰਪੰਚ ਸਾਹਿਬ, ਜਿਨ੍ਹਾਂ ਬਾਰੇ ਤੁਹਾਨੂੰ ਆਮ ਹੀ ਵੀਡੀਓ ਵਿੱਚ ਦੱਸਦੇ ਰਹਿੰਦੇ ਆ, ਤੇ ਅੱਜ ਮੇਰੇ ਨਾਲ ਬੈਠੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਤੇ ਆਮ ਹੀ ਨਾ ਸਾਰੇ ਆਪਾਂ ਦੱਸਦੇ ਰਹਿੰਦੇ ਆ ਆਪਣੇ ਫਾਰਮਾਂ ਵਾਲਿਆਂ ਨੂੰ ਜਾਂ ਜਿੰਨੇ ਵੀ ਸੱਜਣ ਮਿੱਤਰ ਆ ਵੀ ਉਹ ਆਪਣਾ ਨਾਖਾਂ ਦਾ ਤੁਸੀਂ ਬਾਗਾਂ ਦੀ ਖੇਤੀ ਕਰਦੇ ਹੋ, ਤੇ ਇਹਦੇ ਬਾਰੇ ਤੁਹਾਡਾ ਕਦੋਂ ਕੁ ਦਾ ਤਜਰਬਾ ਜਾਂ?
ਹਾਂਜੀ ਹਾਂਜੀ ਨਾਖਾਂ ਦਾ ਇਹ ਵੀ ਇੱਥੇ ਪਹਿਲਾਂ ਸਭ ਤੋਂ ਪਹਿਲਾਂ 6.5 ਏਕੜ ਬਾਗ ਮੇਰੇ ਫਾਦਰ ਬਾਪੂ ਜੀ ਨੇ ਲਾਇਆ ਸੀਗਾ।
ਅੱਛਾ ਜੀ।
ਉਦੋਂ ਅਸੀਂ 10ਵੀਂ 'ਚ ਪੜ੍ਹਦੇ।
ਅੱਛਾ ਜੀ।
ਤੇ ਉਹ ਤਿਆਰ ਕੀਤਾ, ਤਿਆਰ ਉਹ ਕਹ ਲਓ 78 ਚ ਲਾਇਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਠੇਕੇ ਠੁਕੇ ਤੇ ਦਿੰਦੇ ਰਹੇ।
ਠੀਕ ਹੈ।
ਫਿਰ 2002 ਦੇ ਵਿੱਚ ਆ ਕੇ ਉਹ ਮੈਨੂੰ ਕਹਿੰਦੇ ਵੀ ਹੁਣ ਸਾਂਭ ਸੰਭਾਲ ਕਰੋ ਇਹਦੀ।
ਠੀਕ ਹੈ।
ਉਦੋਂ ਤੱਕ ਤਾਂ ਮੈਨੂੰ ਕੁਝ ਪਤਾ ਨਹੀਂ ਸੀ ਇਹਦਾ ਵੀ ਇਹਦੀ ਕੀ ਸਾਂਭ ਸੰਭਾਲ ਆ, ਕਿਉਂਕਿ ਬਾਗ ਜਿਹੜਾ 20-25 ਸਾਲ ਚੱਲ ਗਿਆ ਸੀ।
ਅੱਛਾ ਜੀ। ਹਾਂਜੀ।
ਤੇ ਉਦੋਂ ਵਿੱਚ ਬਿਮਾਰੀਆਂ ਬਮੂਰੀਆਂ ਕਾਫੀ ਆ ਗਈਆਂ, ਸਾਂਭ ਸੰਭਾਲ ਉਸ ਲੈਵਲ ਦੀ ਨਾ ਹੋਈ।
ਠੀਕ ਹੈ।
ਫਿਰ ਮੈਂ ਕੋਈ ਡਾਕਟਰ ਬਾਜ ਸਿੰਘ ਸੀਗੇ ਡਿਪਟੀ ਡਾਇਰੈਕਟਰ ਸਾਡੇ, ਉਹਨਾਂ ਨੂੰ ਬੁਲਾਇਆ ਕਿ ਡਾਕਟਰ ਸਾਹਿਬ ਇਹਦੇ ਬਾਰੇ। ਉਹ ਕਹਿੰਦੇ ਵੀ ਯਾਰ ਇਹ ਕੋਈ ਐਡਾ ਮਸਲਾ ਨਹੀਂ ਗਾ, ਤੂੰ ਲਿਟਰੇਚਰ ਲਿਆ, ਪੜ੍ਹਨਾ ਸ਼ੁਰੂ ਕੀਤਾ, ਇਹਨਾਂ ਸਾਇੰਟਿਸਟਾਂ ਨਾਲ ਮੇਲ ਮੂਲ ਕੀਤਾ।
ਅੱਛਾ ਜੀ। ਠੀਕ ਹੈ।
ਤੇ ਇਹਨੂੰ ਸਾਂਭ ਸੰਭਾਲ ਕਰਕੇ ਜੇ ਪਹਿਲੇ ਸਾਲ ਮੈਂ ਮੰਡੀਕਰਨ ਕੀਤਾ ਇਹਦਾ ਆਪ, ਤੇ ਮੈਨੂੰ ਕੋਈ ਪੈਸੇ ਪੂਸੇ ਨਾ ਬਚੇ।
ਅੱਛਾ ਜੀ। ਠੀਕ ਹੈ।
ਤੇ ਸਾਡੇ ਅੱਧਾ ਕਿੱਲਾ ਅਮਰੂਦ ਸੀ, ਉਹ ਅਮਰੂਦ ਜਿਹੜਾ ਬਾਗ ਲੈਂਦਾ ਸੀਗਾ, ਉਹ ਕਹਿੰਦਾ ਜੀ, ਬਾਪੂ ਜੀ ਨੂੰ ਕਹਿੰਦਾ ਸਰਦਾਰ ਜੀ ਇਹ ਬਾਗਾਂ ਨੂੰ ਲੈ ਕੇ ਮੰਡੀਕਰਨ ਕਰਨਾ ਇਹ ਸਰਦਾਰਾਂ ਦਾ ਕੰਮ ਥੋੜ੍ਹਾ ਹੁੰਦਾ।
ਅੱਛਾ ਜੀ। ਅੱਛਾ ਜੀ।
ਕਾਕਾ ਜੀ ਤੇ ਐਵੇਂ ਗਲਤ ਚੱਕਰ 'ਚ ਪੈ ਗਏ।
ਅੱਛਾ ਜੀ।
ਉਹ ਮੈਨੂੰ ਕਹਿੰਦੇ ਵੀ ਯਾਰ ਤੂੰ ਕੀ ਲੈਣਾ ਸੀ ਇਸ ਕੰਮ 'ਚੋਂ, ਤੈਨੂੰ ਕਿੰਨੇ ਬਚੇ? ਮੈਂ ਕਿਹਾ ਜੀ ਮੈਨੂੰ 1.25 ਲੱਖ ਰੁਪਇਆ ਬਚਿਆ। 1.25 ਲੱਖ ਤਾਂ ਆਪਾਂ ਨੂੰ ਦਿੰਦੇ ਸੀਗੇ।
ਅੱਛਾ ਜੀ।
ਮੈਂ ਕਿਹਾ ਜੀ ਉਹਨਾਂ ਕੋਲੋਂ ਪਾ ਕੇ ਥੋੜ੍ਹਾ ਦੇਣੇ ਸੀ।
ਹੂੰ ਹੂੰ।
ਚਲੋ ਮੈਂ ਸ਼ੁਰੂ ਕਰ ਲਿਆ ਤੇ ਪਹਿਲੇ ਕੁ ਸਾਲ ਤੇ ਮੈਨੂੰ ਇਹ 'ਚ ਮਿਲੀ 2300 ਪੇਟੀ ਨਿਕਲੀ।
ਅੱਛਾ ਜੀ।
ਤੇ ਮਿਹਨਤ ਮੁਹਨਤ ਪੂਰੀ ਕੀਤੀ ਇਹਦੀ, ਦਵਾਈਆਂ ਦਵਾਈਆਂ, ਸਪਰੇਆਂ, ਕਟਿੰਗ, ਕਾਂਟ ਛਾਂਟ ਸਾਰਾ ਕਰਕੇ।
ਠੀਕ ਹੈ।
ਅਗਲੇ ਸਾਲ ਫਿਰ ਮੈਨੂੰ ਇਹ 'ਚ ਮਿਲੀ 3700-3800 ਪੇਟੀ।
ਅੱਛਾ ਜੀ।
ਤੀਜੇ ਸਾਲ ਇਹਨੂੰ ਮੈਂ ਲੈ ਗਿਆ ਮਤਲਬ 5500 ਤੇ।
ਅੱਛਾ ਜੀ।
ਚੌਥੇ ਸਾਲ ਫਿਰ ਮੇਰੀ ਟੌਪ ਦੀ ਝਾੜ ਸੀ 6.5 ਕਿੱਲਿਆਂ ਦੇ ਵਿੱਚੋਂ 7800 ਪੇਟੀ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਜਿਉਂ ਚੱਲੇ ਤਾਂ ਸਾਇੰਟਿਸਟ ਮੇਲ ਜੋਲ ਵਾਲੇ ਵੀ ਆਉਣ ਲੱਗ ਪਏ।
ਅੱਛਾ ਜੀ।
ਫਿਰ ਗਾਂਹ ਉਸ ਤੋਂ ਬਾਅਦ ਗਾਂਹ ਲਾਉਣ ਦਾ ਪ੍ਰੋਗਰਾਮ ਬਣ ਗਿਆ।
ਅੱਛਾ ਜੀ।
18 ਦੇ ਵਿੱਚ ਫਿਰ ਇਹ ਸਾਰਾ ਇੱਧਰ ਜਿਹੜਾ 16 ਕੁ ਏਕੜ ਆ, ਇਹ ਲਾ ਦਿੱਤਾ।
ਠੀਕ ਹੈ।
ਤੇ ਇਹ ਵੀ ਆ ਪੰਜਾਂ ਕੁ ਸਾਲਾਂ ਦੇ ਵਿੱਚ ਇਸ ਸਾਲ ਬਹੁਤ ਸੋਹਣਾ ਫਲ ਦਿੱਤਾ ਇਹਨੇ।
ਠੀਕ ਹੈ।
ਤੇ ਹੁਣ ਇਹ ਵੀ ਜਿਨ੍ਹਾਂ ਨਾਲ ਜੁੜੇ ਹੋਈਦਾ, ਮੈਂ ਜ਼ਿਆਦਾ ਯੂਨੀਵਰਸਿਟੀ ਨਾਲ ਜੁੜਦਾ।
ਅੱਛਾ ਜੀ।
ਤੇ ਉਹਨਾਂ ਚੋਂ ਡਾਕਟਰ ਪਰਮਪਾਲ ਨੇ, ਇੱਕ ਡਾਕਟਰ ਹੈਗੇ ਨੇ ਆਪਣੇ ਬਿਕਰਮਜੀਤ ਹੈ ਇੱਥੇ, ਤਰਨਤਾਰਨ।
ਠੀਕ ਠੀਕ ਹੈ।
ਰਿਸਰਚ ਦੇ ਵਿੱਚ ਅੱਛੇ ਲੋਕ, ਉਹਨਾਂ ਨਾਲ ਸਾਡਾ ਸਲਾਹ ਮਸ਼ਵਰਾ ਚੱਲਦਾ ਰਹਿੰਦਾ।
ਅੱਛਾ ਜੀ।
ਤੇ ਉਹਦੇ ਨਾਲ ਫਿਰ ਹੁਣ ਇਹ ਆ ਵੀ ਆਮ ਸੱਜਣ ਮਿੱਤਰ ਪੁੱਛਣ ਵੀ ਆ ਜਾਂਦੇ ਆ ਵੀ ਕਿੱਦਾਂ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ, ਮੈਂ ਜਦੋਂ ਤੁਹਾਡੇ ਬਾਰੇ ਦੱਸਦਾ ਨਾ ਸਗੋਂ ਤੇ ਕਈ ਸੱਜਣ ਮਿੱਤਰ ਪੁੱਛਦੇ ਵੀ ਤੁਸੀਂ ਕਿਸ ਤਰ੍ਹਾਂ ਉਹਨਾਂ ਨਾਲ, ਮੈਂ ਕਿਹਾ ਸਾਡੀ ਰਿਸ਼ਤੇਦਾਰੀ ਵੀ ਆ, ਸਾਡਾ ਪਿੰਡ ਵੀ ਇੱਕ ਆ, ਸਾਡੀ ਬਹੁਤ ਵੱਡੀ ਸਾਂਝ ਆ।
ਨਹੀਂ, ਸਾਡੀ ਤੇ ਨਾਲ ਸਾਡਾ ਪਿੰਡ ਵੀ ਇੱਕੋ ਹੀ ਆ, ਕਿਉਂਕਿ ਮੇਰਾ ਵੀ ਹੁਣ ਕਲਸੀਆਂ ਖੁਰਦ ਦਾ ਹੀ ਜਨਮ ਆ। 10ਵੀਂ ਪੰਜਵੀਂ ਮੈਂ ਕਲਸੀਆਂ ਤੋਂ ਕੀਤੀ, ਖੁਰਦ ਤੋਂ ਕੀਤੀ।
ਹਾਂਜੀ ਹਾਂਜੀ। ਤੇ ਕਿੰਨੀ ਪੜ੍ਹਾਈ ਕਿੰਨੀ ਕੀਤੀ ਜੀ ਤੁਸੀਂ?
ਛੇਵੀਂ ਮੈਂ ਛੇਵੀਂ ਤੱਕ ਤੇ ਪੜ੍ਹਿਆ ਮੈਂ ਉੱਥੇ, ਛੇਵੀਂ ਪਾਸ ਖਾਲੜਿਓਂ ਕੀਤੀ।
ਖਾਲੜੇ, ਖਾਲੜੇ ਤੋਂ, ਹਾਂਜੀ।
ਸੱਤਵੀਂ 'ਚ ਜ਼ਮੀਨ ਆਹ ਲੈ ਲਈ ਫਿਰ, ਇਹ 73 'ਚ ਬਾਪੂ ਜੀ ਨੇ ਖਰੀਦੀ ਤੇ ਅਸੀਂ 75 76 'ਚ ਇੱਥੇ ਆ ਗਏ।
ਅੱਛਾ ਜੀ। ਠੀਕ ਹੈ।
ਫਿਰ ਖਾਲੜੇ ਤੋਂ ਪੱਟੀ ਸਕੂਲ 'ਚ, ਸੀਨੀਅਰ ਸੈਕੰਡਰੀ ਸਕੂਲ ਪੱਟੀ ਜਿਹੜਾ ਇੱਥੇ ਸੀ, ਹਾਈ ਸਕੂਲ ਹੁੰਦਾ ਉਦੋਂ, ਹਾਇਰ ਸੈਕੰਡਰੀ ਸਕੂਲ ਹੁੰਦਾ ਸੀ।
ਠੀਕ ਹੈ। ਅੱਛਾ ਜੀ।
ਇਹ ਤੋਂ ਬਾਅਦ ਫਿਰ ਮੈਂ ਖਾਲਸਾ ਕਾਲਜ 'ਚੋਂ BA ਕੀਤੀ।
ਅੱਛਾ, BA Khalsa college.
BA ਕਰ ਕੇ ਫਿਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੋਂ MA ਕੀਤੀ, ਫਿਰ MPhil ਕੀਤੀ ਉੱਥੋਂ।
ਠੀਕ ਹੈ। ਠੀਕ ਹੈ।
ਹਾਂ, ਤੇ ਇੱਦਾਂ ਫਿਰ ਉਹ ਤਾਇਆ ਜੀ ਦਾ ਬਾਪੂ ਜੀ ਨਾਲ ਬੜਾ ਪਿਆਰ ਸੀ।
ਠੀਕ ਹੈ।
ਤੁਹਾਡੇ ਜਿਹੜੇ ਦਾਦਾ ਜੀ ਸੀ, ਉਹਨਾਂ ਦਾ ਇੱਕ ਮੇਰੇ ਦਾਦਾ ਜੀ ਨਾਲ ਬੜਾ ਪਿਆਰ ਸੀ, ਇੱਕ ਮੇਰੇ ਬਾਪੂ ਜੀ ਨਾਲ ਬਹੁਤ ਪਿਆਰ ਸੀ।
ਹਾਂਜੀ ਹਾਂਜੀ। ਠੀਕ ਹੈ।
ਇਹ
ਆਪਣੇ ਡੈਡੀ ਸਰਦਾਰ ਸੁੱਚਾ ਸਿੰਘ ਨਾਲ ਤੇ ਮੇਰੇ ਦਾਦਾ ਉਹ, ਹਾਂ ਮੈਂ ਉਹ ਜ਼ਰੂਰ ਗੱਲ ਤੁਹਾਡੇ ਤੋਂ ਪੁੱਛਣੀ ਹੈ ਇੱਕ ਦੋ, ਕਿਉਂਕਿ ਇਹ ਨਾ ਜਦੋਂ ਛੋਟੇ ਨੇ ਨਾ ਅਸੀਂ ਤੇ ਤੁਹਾਡਾ ਨਾਂ ਬੜਾ ਬਾਪੂ ਜੀ ਲੈਂਦੇ ਹੁੰਦੇ ਸੀ।
ਬਹੁਤ ਪਿਆਰ ਸੀ ਉਹਨਾਂ ਦਾ। ਹਾਂ, ਬਾਪੂ ਜੀ ਦਾ ਵੀ ਪਹਿਲਾਂ ਚਲੋ ਸਾਡੇ ਦਾਦਾ ਜੀ ਵੀ ਛੋਟੀ ਉਮਰ 'ਚ ਚਾਲੇ ਪਾ ਗਏ ਸੀ।
ਅੱਛਾ ਜੀ।
ਹਾਂ, ਉਹਨਾਂ ਦੀ ਮਤਲਬ ਬਹੁਤੀ ਉਮਰ ਨਹੀਂ ਸੀ, ਪਰ ਇਹ ਵੀ ਜਦੋਂ ਤੁਹਾਡੇ ਦਾਦਾ ਜੀ ਦਾ ਆਏ ਸੀ ਉਦੋਂ ਮੇਰੇ ਖਿਆਲ ਸ਼ਾਇਦ ਉਹਨਾਂ ਦੇ ਮਦਰ ਦੀ ਡੈਥ ਹੋ ਗਈ ਸੀ, ਕੋਈ ਇਹੋ ਜਿਹਾ ਸੀਗਾ।
ਅੱਛਾ ਜੀ।
ਇਹਨਾਂ ਦਾ ਕਾਫੀ ਨੇੜ ਰਿਹਾ ਬਾਪੂ ਜੀ ਦੇ ਨਾਲ, ਬਹੁਤ ਜ਼ਿਆਦਾ ਸੀ ਇਹਨਾਂ ਦਾ। ਉਹਨਾਂ ਨੇੜ ਹੋਣਾ ਹੀ ਫਿਰ ਮੇਰੇ ਦਾਦਾ ਜੀ ਨਾਲ।
ਠੀਕ ਹੈ। ਨਹੀਂ, ਤੁਹਾਡੇ ਦਾਦਾ ਜੀ ਨਾਲ ਹੀ? ਸਾਡੇ ਦਾਦਾ ਜੀ ਦਾ।
ਹਾਂ, ਫਿਰ ਮੇਰੇ ਮਤਲਬ ਬਾਪ ਨਾਲ ਵੀ, ਕਿਉਂਕਿ ਮੇਰੇ ਬਾਪ ਨਾਲ ਦਾਦਾ ਜੀ ਤਾਇਆ ਜੀ ਵੱਡੇ ਸੀਗੇ।
ਅੱਛਾ। ਅੱਛਾ, ਤੁਸੀਂ ਤਾਇਆ ਜੀ ਕਹਿੰਦੇ ਦਾਦੇ ਮੇਰੇ ਨੂੰ?
ਤੁਹਾਡੇ ਜਿਹੜੇ ਤੁਹਾਡੇ ਦਾਦਾ ਜੀ ਨੂੰ ਮੈਂ ਤਾਇਆ ਜੀ ਕਹਿੰਦਾ ਸੀ।
ਅੱਛਾ ਅੱਛਾ।
ਫਿਰ ਉਹਨਾਂ ਆਇਆ ਕਰਨਾ, ਸੁਭਾਅ ਬੜਾ ਖਲਾਸਾ ਸੀ ਉਹਨਾਂ ਦਾ।
ਅੱਛਾ ਜੀ।
ਹਾਂ, ਇਹ ਚਾਦਰੇ ਵਾਲੇ ਮਜਾਇਰ ਸਰਦਾਰ ਸੀ,
ਅੱਛਾ ਅੱਛਾ, ਉਹ ਅੱਗੇ ਕਈ ਵਾਰੀ ਇਹ ਗੱਲ ਹੁੰਦੀ।
ਖਲਾਸੀ ਗੱਲ, ਖੁੱਲੀ ਗੱਲ ਕਰਨੀ ਤੇ ਮਤਲਬ ਕੋਈ ਵਲਫੇਅਰ ਨਹੀਂ ਹੈ, ਬੜਾ ਸਪਸ਼ਟ ਬੰਦੇ ਐ, ਸਿੱਧੀ ਗੱਲ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਫਿਰ ਉਹਨਾਂ ਮੈਨੂੰ ਰਿਸ਼ਤੇ ਦੀ ਗੱਲ ਚੱਲ ਪਈ। ਫਿਰ ਉਹਨਾਂ ਮੈਨੂੰ 84 ਦੇ ਵਿੱਚ
ਅੱਛਾ ਜੀ।
ਰਿਸ਼ਤਾ ਕਰਾਇਆ ਤੇ ਇਹ ਮਤਲਬ 84 ਚ ਮੇਰਾ ਸਾਡਾ ਠੱਕ ਠੋਕਰ ਲੱਗ ਗਿਆ। ਫਿਰ ਮੈਂ 84 ਤੋਂ ਬਾਅਦ BA ਕੀਤੀ, 84 BA ਕਰਨੀ ਸੀ ਮੈਂ। ਉਹ ਤੋਂ ਬਾਅਦ ਮੈਂ ਯੂਨੀਵਰਸਿਟੀ ਚਲ ਗਿਆ। ਫਿਰ 99 ਚ ਆ ਕੇ ਸਾਡਾ ਵਿਆਹ ਹੋਇਆ।
ਅੱਛਾ ਅੱਛਾ।
ਹਾਂ,
ਬਾਕੀ ਮੈਨੂੰ ਇਹ ਆ ਵੀ ਜਿਹੜੇ ਦਾਦਾ ਜੀ ਮੇਰੇ ਪੜ੍ਹੇ ਲਿਖੇ ਨਹੀਂ ਸੀ, ਤੇ ਪਰ ਜਦੋਂ ਮੈਂ ਤੁਹਾਡੇ ਬਾਰੇ ਸੁਣਨਾ ਵੀ ਉਹ ਤੇ ਬੜੇ ਪੜ੍ਹੇ ਲਿਖੇ ਆ, ਤੇ ਤੁਹਾਡੇ ਨਾਲ ਯਾਰਾਨਾ ਬੜਾ ਵਧੀਆ ਲੱਗ।
ਨਹੀਂ, ਇੱਕ ਨਾ ਬੜਾ ਮਤਲਬ ਕਿ ਮੇਰੇ ਲਈ ਬੜਾ ਕੋਝਾ ਜਿਹਾ ਸਵਾਲ ਮੇਰਾ ਹੁੰਦਾ ਕਿ ਨਾ ਵੀ ਫਲਾਣਾ ਪੜ੍ਹਿਆ ਨਹੀਂ।
ਹਾਂਜੀ।
ਪੜ੍ਹਾਈ ਤੇ ਇੱਕ ਅਲੱਗ ਚੀਜ਼ ਆ, ਬੰਦੇ ਦਾ ਇੰਟੈਲੀਜੈਂਟ ਹੋਣਾ। ਤੇ ਮੈਂ ਬੜੇ ਬੜੇ ਅਨਪੜ੍ਹ ਜਿਹੜੇ ਸਰਪੰਚ ਮੇਰੇ ਨਾਲ ਰਹੇ ਆ।
ਅੱਛਾ ਜੀ।
ਮੈਂ ਜਦੋਂ 93 ਦੇ ਵਿੱਚ ਸਰਪੰਚ ਬਣਿਆ ਹੈ ਤੇ ਸਾਰੇ ਮੇਰੇ ਮਤਲਬ ਬਾਪ ਦੇ ਹਾਣੀ ਸਰਪੰਚ ਸੀ ਜਾਂ ਉਹਨਾਂ ਨੂੰ ਵੱਡੇ ਸੀ, ਤੇ ਉਹ ਅਨਪੜ੍ਹ ਸੀ ਪਰ ਉਹਨਾਂ ਨੂੰ ਕੋਈ ਗਿਆਨ ਬੜਾ ਸੀਗਾ।
ਅੱਛਾ ਜੀ। ਅੱਛਾ ਜੀ।
ਹੁਣ ਵਾਲੇ ਪੜ੍ਹਾਈ ਵਾਲਿਆਂ ਨੂੰ ਤਾਂ ਪਤਾ ਹੀ ਕੱਖ ਨਹੀਂ ਗਾ ਉਹਦੇ ਮੁਕਾਬਲੇ ਜੋ ਉਹ ਜਾਣਦੇ ਸੀਗੇ।
ਠੀਕ ਹੈ।
ਠੀਕ ਹੈ ਨਾ, ਵੇਖੋ ਪੁਰਾਣੇ ਜਿਹੜਾ ਇਹ ਭਾਵਨਾ ਨਾ ਫਲਾਣਾ ਪੜ੍ਹੇ ਨਹੀਂ ਸੀ, ਉਹ ਤੁਹਾਡੇ ਹੁਣ ਵਾਲੀ ਪੜ੍ਹੀ ਲਿਖੀ ਜਨਰੇਸ਼ਨ ਨੂੰ ਕਿਤੇ ਸਿਆਣੇ ਸੀ।
ਹੁਣ ਨਹੀਂ ਉਹ ਜਿਸ ਤਰ੍ਹਾਂ ਬਿਲਕੁਲ। ਅੱਛਾ ਜੀ।
ਉਹਨਾਂ ਦਾ ਵੀ ਉਹ ਚੱਲਦੇ ਮੌਸਮ ਮੁਤਾਬਕ।
ਠੀਕ ਹੈ।
ਕਿ ਕਿਹੜੇ ਟਾਈਮ ਤੇ ਕਿਹੜੀ ਚੀਜ਼ ਖਾਣੀ, ਕਿਹੜੀ ਚੀਜ਼ ਨਹੀਂ ਖਾਣੀ। ਹੁਣ ਤੇ ਕਹਿ ਲਓ ਗਰਮ ਚ ਤੱਤਾ ਰਲਾ ਲਾ ਖਾਈ ਜਾਂਦੇ, ਤੱਤੇ ਚ ਠੰਡਾ ਰਲਾ ਲਾ ਖਾਈ ਜਾਂਦੇ ਆ।
ਠੀਕ ਹੈ। ਹਾਂਜੀ ਹਾਂਜੀ।
ਮਤਲਬ ਉਹ ਲੋਕ ਸਿਆਣੇ ਬਹੁਤ ਸੀ, ਪੜ੍ਹਾਈ ਵਾਲਿਆਂ ਨੂੰ ਕਹਿ ਦੇਣਾ ਨਾ ਵੀ ਅਨਪੜ੍ਹ ਸੀਗੇ।
ਠੀਕ ਹੈ।
ਬਹੁਤ ਦੂਰ ਅੰਦੇਸ਼ ਲੋਕ ਸੀ।
ਹਾਂਜੀ ਹਾਂਜੀ। ਉਹ ਮੈਂ ਹੋਰ ਵੀ ਆਪਣੇ ਕਈ ਰਿਸ਼ਤੇਦਾਰੀਆਂ ਜਾ ਕੇ ਵੇਖਿਆ ਨਾ, ਤੇ ਜਦੋਂ ਦਾਦੇ ਜੀ ਦੀ ਗੱਲ ਚੱਲਦੀ ਆ ਨਾ, ਉਹ ਫਿਰ ਉਹਨਾਂ ਦੇ ਬਾਰੇ ਜਦੋਂ ਗੱਲ ਕਰਦੇ ਆ।
ਨਹੀਂ ਨਹੀਂ, ਸਿਆਣੇ ਬੜੇ ਸੀ ਨਾ। ਵੇਖੋ ਤਜਰਬਾ।
ਹਾਂਜੀ ਹਾਂਜੀ।
ਤਜਰਬਾ ਬੜਾ ਸੀਗਾ।
ਅੱਛਾ ਜੀ।
ਹਾਂ, ਮਤਲਬ ਗੱਲਬਾਤ ਦਾ ਆਪਣਾ ਢੰਗ ਸੀ ਕਰਨ ਦਾ।
ਠੀਕ ਹੈ, ਠੀਕ ਹੈ।
ਇਹ ਨਹੀਂ ਵੀ ਉਹਨਾਂ, ਮੈਂ ਨਹੀਂ ਉਹਨਾਂ ਨੂੰ ਅਨਪੜ੍ਹ ਗਿਣਦਾ, ਤੁਸੀਂ ਇਹੋ ਗਿਣਦੇ।
ਨਹੀਂ ਨਹੀਂ, ਉਹ ਮਤਲਬ ਮੈਂ ਜਿਸ ਤਰ੍ਹਾਂ ਸਮਝਦਾ ਨਾ ਵੀ ਜਿਵੇਂ ਹੁਣ ਜ਼ਿਆਦੇ ਪੜ੍ਹੇ ਲਿਖੇ ਤੇ ਵੈਸੇ ਉਹ ਤਜਰਬੇ ਦੇ ਹਿਸਾਬ ਨਾਲ।
ਤੁਸੀਂ ਵੇਖੋ ਨਾ ਵੀ ਹੁਣ ਜਦੋਂ ਆਪਣੇ ਪੁਲਿਸ 'ਚ ਭਰਤੀ ਕਰਾਇਆ ਤੁਹਾਡੇ ਚਾਚਾ ਜੀ ਸੀ?
ਤਾਏ ਦੇ ਬੇਟੇ ਨੂੰ?
ਆਹੋ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਇੱਕ ਦੋ ਵਾਰ ਮਤਲਬ ਉਹ ਛੱਡ ਛੁੱਡ ਕੇ ਆ ਜਾਇਆ ਕਰਨਾ।
ਹਾਂ ਹਾਂ, ਹਾਂਜੀ ਹਾਂਜੀ।
ਤੇ ਇਹਨਾਂ ਨੇ ਫਿਰ ਲੱਭ ਕੇ, ਇੱਕ ਨੂੰ ਯਾਦ ਆ, ਮਾਸਟਰ ਜਗੀਰ ਸਿੰਘ ਸੀ ਮਿਨਿਸਟਰ।
ਅੱਛਾ ਜੀ।
ਇਹ ਕਰਕੇ ਇਹਨਾਂ ਰਸੂਲਪੁਰ ਵਾਲਿਆਂ ਨਾਲ, ਭਾਜੀ ਹੋਰਾਂ ਨਾਲ, ਦਿੱਲੀ ਹੋਰਾਂ ਨਾਲ ਗੱਲ ਕਰਕੇ, ਪਾਪਾ ਜੀ ਨਾਲ ਕਰਕੇ ਤੇ ਮੁੜ ਕੇ ਇਹਨਾਂ ਜਾ ਕੇ ਬਹਾਲ ਕਰਾ ਲਿਆ ਸੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਉਹਨੂੰ ਤੇ ਬੜੀ ਵਾਰੀ ਦਾਦੇ ਨੇ ਕਰਾਇਆ।
ਇਸ ਗੱਲੋਂ ਨਹੀਂ, ਇਸ ਗੱਲੋਂ ਨਹੀਂ, ਕਈ ਨਾ ਮਤਲਬ ਇਸ ਗੱਲੋਂ ਸੀ ਪਹੁੰਚ ਪੂਰੀ ਵਰਤਦੇ ਸੀ।
ਹਾਂ, ਉਹੀ ਮੈਂ ਸੋਚਦਾ ਵੀ ਹੁਣ ਜਿਵੇਂ ਹੁਣ ਮੰਨ ਲਓ ਮੇਰਾ ਕੰਮ ਹੈ ਇਸ ਤਰ੍ਹਾਂ ਦਾ ਸਟੂਡੀਓ ਦਾ, ਤੇ ਤਾਂ ਤਾਲਮੇਲ ਸਾਰੇ ਜੁੜੇ ਫਿਰਦੇ ਆ, ਪਰ ਉਹਨਾਂ ਦਾ ਵੇਖੋ।
ਨਹੀਂ, ਉਹਨਾਂ ਦਾ ਨਾ ਬਾਜੀ, ਉਹਨਾਂ ਦਾ ਬਾਜੀ ਸਭ ਤੋਂ ਵੱਡਾ ਗੁਣ ਉਹਨਾਂ ਦਾ ਇਹ ਸੀ ਵੀ ਉਹ ਰੈਗੂਲਰ ਰਿਸ਼ਤੇਦਾਰਾਂ ਨੂੰ ਮਿਲਦੇ ਸੀ।
ਅੱਛਾ ਜੀ।
ਇਹ ਸਾਡੇ 'ਚ ਵੀ ਹੈ ਨਹੀਂਗਾ।
ਠੀਕ ਹੈ।
ਹਰ ਰਿਸ਼ਤੇਦਾਰ ਕੋਲ ਜਾਣਾ, ਰਾਤ ਰਹਿਣਾ।
ਅੱਛਾ ਜੀ।
ਇਹ ਨਹੀਂ ਕੋਈ ਘਾਲੋ ਵੀ ਮੈਂ ਆ ਮੌਸਮ ਖਰਾਬ ਹੈ, ਮੌਸਮ ਇਸ ਤਰ੍ਹਾਂ ਦੇ, ਮੈਂ ਅੱਜ ਜਾਣਾ ਨਹੀਂ। ਮਤਲਬ ਹਰ ਇੱਕ ਕੋਲ ਜਾਣਾ, ਰਹਿਣਾ, ਰਹਿਣਾ ਹੀ, ਰਾਤ ਰਹਿਣਾ।
ਰਹਿੰਦੇ। ਅੱਗੇ ਪਿੰਡ ਦੇ ਕਈ ਬਜ਼ੁਰਗ ਪੁਰਾਣੇ ਦੱਸਦੇ ਵੀ ਖਾਣ ਪੀਣ ਦੇ ਵੀ ਬੜੇ ਸ਼ੌਕੀਨ ਸੀ।
ਖਾਣ ਪੀਣ ਦੇ ਬੜੇ ਸ਼ੌਕੀਨ ਸੀ, ਹਾਂ।
ਆਹੋ, ਚਿਕਨ ਮਟਨ ਦੇ।
ਚਿਕਨ ਮਤਲਬ ਮੇਰਾ ਤੇ ਪੱਕਾ ਹੀ ਹੁੰਦਾ ਸੀ ਨਾ ਇੱਥੇ ਵੀ ਜਦੋਂ ਉਹਨਾਂ ਆਉਣਾ ਵੀ ਇਹ ਦੁੱਧ ਦੇ ਬੜੇ ਸ਼ੌਕੀਨ ਸੀ।
ਅੱਛਾ। ਹਾਂਜੀ। ਹਾਂ, ਦੁੱਧ ਦੇ, ਹਾਂਜੀ ਹਾਂਜੀ, ਇਹ ਦੱਸਦੇ, ਹਾਂਜੀ।
ਤੇ ਮੈਂ ਇੱਕ ਉਹਨਾਂ ਗਿਆ ਉਹਨਾਂ ਕੋਲ ਜਦੋਂ ਸਾਡਾ ਵਿਆਹ ਹੋਇਆ ਹੀ ਆ।
ਅੱਛਾ ਜੀ।
ਵਿਆਹ ਹੋਣ ਤੋਂ ਬਾਅਦ ਸਾਡਾ ਪਿੰਡ ਪਹਿਲੀ ਵਾਰ ਕਲਸੀਆਂ ਗਏ ਚਾਚਾ ਜੀ ਨਾਲ ਮਿਲਣ।
ਅੱਛਾ ਜੀ।
ਤੇ ਇੱਧਰ ਆਪਣੇ ਤਾਈ ਜੀ ਤਾਇਆ ਜੀ ਕੋਲ।
ਅੱਛਾ ਜੀ।
ਤੇ ਇਹਨਾਂ ਸ਼ਾਮੀ ਸਾਨੂੰ ਨਹੀਂ ਜਾਣ ਦਿੱਤਾ, ਕਹਿੰਦੇ ਰੋਟੀ ਖਾ ਕੇ ਜਾਣਾ।
ਅੱਛਾ ਜੀ।
ਹਾਂ, ਕੁੱਕੜ ਮੰਗਵਾਇਆ ਹੋਣਾ ਆ ਤੇ ਵਿਸਕੀ ਦੀ ਬੋਤਲ ਕੱਢੀ, ਉਹ ਮੈਂ ਤੇ ਪੀ ਲੈਣਾ ਕੋਈ। ਹਾਂ, ਇਸ ਗੱਲੋਂ ਨਹੀਂ।
ਅੱਛਾ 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 ਜੀ। ਹਾਂ, ਨਹੀਂ ਨਹੀਂ, ਉਹ ਕੁੱਕੜ ਦੀ ਗੱਲ ਤੋਂ ਆ ਗਿਆ ਨਾ, ਜਿਵੇਂ ਮੈਨੂੰ ਕਈ ਵਾਰੀ ਉਹਨਾਂ ਨੇ ਨਾਲ ਬਿਠਾ ਲੈਣਾ ਮੋਟਰਸਾਈਕਲ ਤੇ, ਡੱਲ ਵਾਲੀਆਂ ਬਾਈਕਾਂ ਤੇ ਫਿਰਨਾ, ਨਾਲ ਲੈ ਕੇ ਜਾਣਾ ਵੀ ਮੁਰਗਾ ਲਾਲ ਫੜਨਾ।
ਹਾਂ ਹਾਂ, ਫਿਰ ਨਾ ਬਿਲਕੁਲ। ਦੇਖੋ ਨਾ ਗੱਲ ਹੈ, ਹੁਣ ਜਿਹੜੀ ਤੁਸੀਂ ਗੱਲ ਦੱਸੀ ਹੈ, ਇਹ ਵੀ ਇੱਕ ਉਹਨਾਂ ਦਾ ਹੁਣ ਅੱਜ ਕਿਸੇ ਮੁਰਗਾ ਲਿਆਉਣਾ ਕੋਈ ਲੈਣ ਜਾਂਦਾ ਸਿੱਧਾ, ਜਾ ਯਾਰ ਮੀਟ ਲਿਆ ਦੇ।
ਹਾਂਜੀ।
ਹਾਂ, ਗੁਣ ਸੀ ਨਾ।
ਇਹੀ ਕਹਿੰਦੇ ਨਾ। ਹਾਂਜੀ ਹਾਂਜੀ ਹਾਂਜੀ, ਵੇਖ ਲਓ, ਆਪ ਜਾ ਕੇ ਬਾਈਕਾਂ ਤੋਂ ਕਹਿਣਾ ਵੀ ਉਹ ਫਲਾਣਾ ਮੁਰਗਾ ਫੜ।
ਹਾਂ, ਪ੍ਰਾਹੁਣਾ ਜਾ ਰਹੀ ਹੈ ਆਪ ਜਾ ਕੇ। ਨਾ ਇਹਨਾਂ ਦਾ ਛੀਨੇ ਵਾਲਿਆਂ ਦਾ ਹੁੰਦਾ ਸੀ, ਜੱਜ ਸਾਹਿਬ ਦਾ ਵੀ।
ਅੱਛਾ, ਜੱਜ ਸਾਹਿਬ ਸ਼ੀਨਾ ਵਾਲੇ, ਹਾਂਜੀ ਹਾਂਜੀ।
ਹਾਂ, ਉਹਨਾਂ ਦਾ ਬੜਾ ਨੇੜ ਸੀ ਇਹਨਾਂ ਦਾ।
ਉੱਥੇ ਵੀ ਜਾਂਦੇ, ਰਿਸ਼ਤੇਦਾਰੀਆਂ ਇਹਨਾਂ ਵਿੱਚ ਵਿੱਚ।
ਰਿਸ਼ਤੇਦਾਰੀਆਂ ਸੀ, ਰਿਸ਼ਤੇਦਾਰ, ਕਿਉਂਕਿ ਜੱਜ ਸਾਹਿਬ ਦਾ ਤੇ ਜੇ ਉਹ ਜਿਹੜੀ ਚੀਚੀ ਉਹਨਾਂ ਨਾਲ ਤੁਹਾਡੇ ਝਬਾਲ ਦੇ ਲਾਗੇ ਵਾਲਿਆਂ ਨਾਲ।
ਗੰਡੀਵਿੰਡ ਤੇ ਸਹੁਰੇ ਸੀ ਨਾ ਉਹਨਾਂ ਦੇ।
ਨਹੀਂ ਨਹੀਂ, ਦੂਜਾ ਜਿਹੜਾ ਦੋਦੇ ਵਾਲਿਆਂ ਨਾਲ, ਹਾਂ, ਉਹ ਮਾਮੇ ਦੇ ਪੁੱਤ ਸੀ ਨਾ ਇਹਨਾਂ ਦੇ।
ਦੋਦੇ ਪਿੰਡ। ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਮਾਮੇ ਦੇ ਪੁੱਤ ਸੀ ਆਪਣੇ ਸਰਦਾਰ ਸੁਖਦੇਵ ਸਿੰਘ ਤੇ ਆਪਣੇ, ਹਾਂਜੀ ਹਾਂਜੀ।
ਸਰਦਾਰ ਸੁਖਦੇਵ ਸਿੰਘ, ਹਾਂ, ਬੜੇ ਵਧੀਆ ਬੰਦੇ ਸੀ ਸਰਦਾਰ ਸੁਖਦੇਵ ਸਿੰਘ।
ਇਹ ਹੀ ਗੱਲ ਚੱਲਦੀ ਵੀ ਇੱਥੋਂ ਉਹਨਾਂ ਨੇ ਸਾਈਕਲ ਚਲਾਉਣਾ, ਪਹਿਲਾਂ ਛੀਨੇ ਰੁਕਣਾ, ਫਿਰ ਗੰਡੀਵਿੰਡ ਇਹਨਾਂ ਦੇ ਸਹੁਰੇ।
ਆਹੋ, ਹਾਂ। ਨਾ, ਪਹਿਲਾਂ ਛੀਨੇ ਰੁਕਣਾ, ਫਿਰ ਰਸੂਲਪੁਰ ਰੁਕਣਾ।
ਹਾਂ, ਰਸੂਲਪੁਰ ਰੁਕਣਾ, ਰਸਤਾ ਮੈਂ ਛੱਡ ਗਿਆ।
ਹਾਂ ਹਾਂ।
ਤੇ ਫਿਰ ਗੰਡੀਵਿੰਡ, ਫਿਰ ਦੋਦੇ, ਘੁੰਮਦੇ ਘੁਮਾਉਂਦੇ ਇੱਥੋਂ ਠੱਕਰ ਕੋੜੇ ਵੀ ਆਉਣਾ, ਤੁਹਾਡੇ ਕੋਲ ਵੀ ਇੱਥੇ ਰੁਕਣਾ।
ਨਹੀਂ, ਨਹੀਂ, ਬਹੁਤ ਜ਼ਿਆਦਾ ਮੇਲ ਜੋਲ ਇੰਨਾ।
ਸਾਰਾ ਮਤਲਬ ਚੱਕਰ ਲਾ ਜਾਣਾ।
ਹੁਣ ਨਹੀਂ ਇਹ ਗੱਲਾਂ ਹੈਗੀਆਂ ਜਿੰਨੀਆਂ ਉਹਨਾਂ ਜਿਹੜੇ ਗੁਣ ਸੀਗੇ ਨਾ ਜੀ।
ਹਾਂਜੀ, ਹਾਂਜੀ। ਕਿਉਂਕਿ ਮੈਨੂੰ ਵੀ ਬੜਾ ਮੌਕਾ ਮਿਲਿਆ ਦਾਦੇ ਨਾਲ ਘੁੰਮਣ ਦਾ, ਰਿਸ਼ਤੇਦਾਰਾਂ 'ਚ ਜਾਣ ਦਾ।
ਬਹੁਤ ਸਿਆਣੇ ਸੀ।
ਹਾਂ, ਮੈਂ ਨਾਲ ਜਾਂਦਾ ਰਿਹਾ, ਬਾਅਦ ਵਿੱਚ ਤੇ ਚਲੋ ਮੋਟਰਸਾਈਕਲ ਤੇ ਲੈ ਜਾਣਾ
ਮਤਲਬ ਕਿਤੇ। ਜੇ ਉਹਨਾਂ ਕੋਲ ਗਏ ਤੇ ਪ੍ਰਾਹੁਣਾਚਾਰੀ ਵੱਲੋਂ ਵੱਟ ਕੱਢ ਦਿੰਦੇ ਸੀ ਵਾ।
ਹਾਂਜੀ, ਹਾਂਜੀ। ਉਹ ਅਜੇ ਵੀ ਉਹ ਆਪਣੇ ਅਮਰੀਕਾ ਵਾਲੇ ਆਉਂਦੇ ਜਿਹੜੇ ਸਰਦਾਰ ਸਰਵਣ ਸਿੰਘ ਦੋਦੇ।
ਆਹ, ਦੋਦਿਆਂ ਵਾਲੇ, ਹਾਂਜੀ।
ਉਹ ਜਦੋਂ ਮਿਲਦੇ ਆ ਮੈਨੂੰ, ਹਾਂ, ਵੀ ਦਾਦਾ ਜੀ ਤੇਰੇ ਕੋਲ ਜਾਈਦਾ ਤੇ ਲਾਲ ਮੁਰਗਾ ਪਹਿਲਾਂ ਆਉਂਦਾ ਸੀ। ਲਾਲ ਮੁਰਗਾ ਬਹਿਣਾ, ਖਾਣਾ। ਤੇ ਚਲੋ ਖਾਣ ਪੀਣ ਦਾ ਤੇ ਸਾਰੇ ਪਿੰਡ ਦੇ ਵੱਡੇ ਵੱਡੇ ਬਜ਼ੁਰਗਾਂ ਨੇ ਪਾਸੇ ਦੱਸਿਆ ਵੀ ਤੇਰੇ ਦਾਦੇ ਦਾ ਨਾ ਖਾਣ ਪੀਣ ਤੇ ਰਹਿਣ ਸਹਿਣ ਤੇ ਕਿਸੇ ਨਾਲ ਉਹਨੇ ਮਤਲਬ ਏਦਾਂ ਦਾ ਨਹੀਂ ਕੋਈ ਪੈਸੇ ਪੱਖੋਂ ਪਿੰਡਾਂ ਦੇ ਵਿੱਚ ਕਰਦੇ ਜਿਵੇਂ ਕਈ ਗੱਲਾਂ।
ਕਦੀ ਕੋਈ ਕਦੀ ਕੋਈ ਨਹੀਂ ਕਦੀ ਲਿੱਸੀ ਗੱਲ ਹੀ ਨਹੀਂ ਕਰਦੇ ਉਹ।
ਹਾਂਜੀ, ਹਾਂਜੀ।
ਮੈਂ ਕਹਿ ਦੋ ਕਦੀ
ਹਾਂ, ਨਹੀਂ, ਨਹੀਂ, ਉਹ ਚੜ੍ਹਦੀ ਕਲਾ ਵਾਲਾ ਹੀ ਕੰਮ ਸੀ।
ਆਹ ਜ਼ਮੀਨ ਲੈਂਦੇ ਹੁੰਦੇ ਸੀ ਗੁਰਦੁਆਰਾ ਸਾਹਿਬ ਵਾਲੀ।
ਹਾਂ, ਉਹਦੀ
ਉਹ ਰਿਕਾਰਡ ਸੀ ਉਹਨਾਂ ਦਾ।
ਹਾਂਜੀ, ਹਾਂਜੀ, ਹਾਂਜੀ। ਉਹਦੀ ਤੇ ਬੋਲੀ ਦੀ ਅਜੇ ਵੀ ਕੁੱਕ ਭਲਵਾਨ ਹੋਣੀਂ ਦੂਜੇ ਸਾਰੇ ਦੱਸਦੇ ਵੀ ਉਹ ਇਸ ਤਰ੍ਹਾਂ ਹਾਂਜੀ, ਹਾਂਜੀ।
ਰਿਕਾਰਡ ਸੀਗਾ।
ਉਹਨੇ ਬੋਲੀ ਬੜੇ ਫਿਰ ਪੂਰੀ ਆਵਾਜ਼ 'ਚ ਦੇਣੀ। ਉਹ ਅੱਗੇ ਕਰਾਂ ਦੱਸਦੇ ਆ ਕਿ ਨਹੀਂ, 1200 ਉਹਨਾਂ ਦਿਨਾਂ ਦੇ ਵਿੱਚ ਹੀ ਤੇ ਇਹਨਾਂ ਨੇ ਕਿਹਾ ਤਾਂ ਉੱਚੀ ਸਾਰੀ, ਮੇਰੇ 13 ਸੈਂਕੜੇ, 13 ਸੈਂਕੜੇ।
ਖੁਸ਼ ਦਿਲ ਬੰਦੇ ਸੀ ਯਾਰ।
ਹਾਂ, ਵਧੀਆ ਸੀ।
ਦਿਲਦਾਰ ਬੰਦੇ ਸੀ। ਮਤਲਬ ਚਿਹਰਾ ਵੀ ਹੱਸਦਾ ਰਹਿਣਾ।
ਹਾਂਜੀ, ਹਾਂਜੀ, ਸਿਹਤ ਵੀ।
ਮੈਂ ਨਹੀਂ ਸਮਝਦਾ ਵੀ ਉਹਨਾਂ ਨੂੰ ਕਿਤੇ ਗੁੱਸਾ ਆਇਆ ਹੋਊ, ਜਿੰਨਾ ਕੁ ਮੈਂ ਵੇਖਿਆ।
ਉਹ ਮਤਲਬ ਚਲੋ ਬੱਚਿਆਂ ਨੂੰ ਝਿੜਕਣਾ ਵੀ ਹੁੰਦਾ ਵਾ, ਗੁੱਸਾ ਹੋਰ ਚੀਜ਼ ਸੀ, ਪਰ ਰਿਸ਼ਤੇਦਾਰੀਆਂ ਜਦੋਂ ਮੇਲ ਮਿਲਾਪ ਬਹੁਤ ਵੱਡਾ ਹੈ।
ਮਤਲਬ ਬਹੁਤ ਸਿਆਣੀ ਗੱਲ ਕਰਨੀ ਹੈ ਨਾ।
ਹਾਂਜੀ, ਹਾਂਜੀ।
ਹਰ ਇੱਕ ਜਿਹਦੇ ਨਾਲ ਮੇਲ ਜੋਲ ਸੀ, ਪੂਰਾ ਹੀ ਸੀਗਾ।
ਬਿਲਕੁਲ, ਬਿਲਕੁਲ।
ਇਹ ਜੇ ਉਹਨਾਂ ਦਾ ਛੀਨੇ ਵਾਲੇ ਮਾਸਟਰ ਜੀ ਨਾਲ ਸੀ, ਉਹਨਾਂ ਨਾਲ ਵੀ ਇਹ ਨਹੀਂ ਪਰਿਵਾਰ ਦਾ ਵੀ ਇਕੱਲੇ ਮਾਸਟਰ ਜੀ ਨਾਲ ਵੀ, ਉਹਨਾਂ ਨਾਲ ਜਾ ਕੇ ਭੈਣਾਂ ਨੂੰ, ਇਹਨਾਂ ਭਾਪਰਾਂ ਨੇ ਵੀ ਮਾਮਾ ਜੀ ਆ ਗਏ, ਮਾਮਾ ਜੀ ਆ ਗਏ।
ਹਾਂਜੀ, ਹਾਂਜੀ।
ਇਹੋ ਹੀ ਰਸੂਲਪੁਰ ਵਾਲਿਆਂ ਦਾ ਇਹੋ ਹੁੰਦਾ ਸੀ।
ਹਾਂਜੀ, ਹਾਂਜੀ।
ਹਾਂ, ਠੀਕ ਹੈ ਨਾ।
ਤੇ ਇਹ ਛੀਨਿਆਂ ਵਾਲੇ ਮੈਨੂੰ ਪੂਰੀ ਰਿਸ਼ਤੇਦਾਰੀ ਦੇ, ਉਹ ਭੈਣ ਜੀ, ਭੈਣ ਜੀ ਕਹਿੰਦੇ ਸੀ ਮੇਰਾ ਵੀਰ ਆ ਗਿਆ, ਜੱਜ ਦੇ ਘਰੋਂ, ਉਹ ਕਿਹੜੇ ਹਿਸਾਬ ਨਾਲ ਸੀ?
ਉਹ ਇਹ ਆਹ ਜੇ ਤੁਸੀਂ ਨਾਂ ਲੈਣ ਡਏ ਜੇ।
ਬਾਪੂ ਸੁਖਦੇਵ ਸਿੰਘ।
ਸੁਖਦੇਵ ਸਿੰਘ। ਅੱਛਾ। ਉਹਨਾਂ ਦੀ ਸਿਸਟਰ ਹੈ।
ਅੱਛਾ, ਇਹ ਤੇ ਸੁਖਦੇਵ ਸਿੰਘ ਮਾਮੇ ਦਾ ਬੇਟਾ ਇਹਨਾਂ ਦੇ।
ਜਿਹੜੀ ਛੀਨਿਆਂ ਵਾਲੇ ਨਾ ਮਾਸੀ ਜੀ, ਘਰੋਂ, ਉਹ ਸਰਦਾਰ ਸੁਖਦੇਵ ਸਿੰਘ ਦੀ ਭੈਣ ਹੈ ਨਾ।
ਜੱਜ ਸਾਹਿਬ ਦੇ ਘਰੋਂ, ਹਾਂਜੀ। ਉਧਰੋਂ ਭੈਣ ਹੋ ਗਈ ਤੇ ਜਿਹੜਾ ਬਾਪੂ ਸੁਖਦੇਵ ਸਿੰਘ, ਉਹ ਇਹਨਾਂ ਦਾ ਮਾਮੇ ਦਾ ਬੇਟਾ ਹੋ ਗਿਆ।
ਉਹ ਇਹਨਾਂ ਦਾ ਮਾਮੇ ਦਾ ਬੇਟਾ।
ਹਾਂ, ਵਿੱਚ ਰਿਸ਼ਤੇ ਮੈਂ ਅੱਗੇ ਨਾ ਵੀ ਉਹ ਜਦੋਂ ਮੈਂ ਜਾਣਾ ਨਾ ਇੱਥੇ ਛੀਨੇ। ਅੱਛਾ ਜੀ, ਠੀਕ ਹੈ, ਠੀਕ। ਹਾਂਜੀ, ਹਾਂਜੀ। ਹਾਂ। ਤੇ ਉਹ ਹਾਂ, ਸਹੀ ਗੱਲ, ਉਹ ਕਰਦੇ ਹੁੰਦੇ ਸੀ ਵੀ ਮੇਰਾ ਭਰਾ ਆਇਆ, ਮੇਰਾ ਭਰਾ ਆਇਆ, ਮੈਂ ਤਾਂ
ਹੈ, ਸਾਰੇ ਕਰਦੇ ਸੀ। ਹਾਂਜੀ, ਜਿੰਨਾ ਜਾਣਾ, ਛੀਨੇ ਵਾਲਿਆਂ ਵੀ ਕਰਨਾ, ਰਸੂਲਪੁਰ ਵਾਲਿਆਂ ਵੀ।
ਹਾਂਜੀ, ਹਾਂਜੀ। ਚਲੋ ਵਧੀਆ ਜੀ, ਬੜੇ ਵਧੀਆ ਦਿਨ ਸੀ ਉਹ ਵੀ, ਤੇ ਸਭ ਕੁਝ ਵਧੀਆ ਚੱਲਦਾ ਰਿਹਾ, ਬਹੁਤ ਸੋਹਣਾ। ਉਹਨਾਂ ਵੀ ਮਿਹਨਤ ਕੀਤੀ, ਅਗਾੜੀ ਭਾਪੇ ਤਾਏ ਹੋਣਾਂ ਵੀ ਕੀਤੀ ਮਿਹਨਤ।
ਹਾਂ, ਨਹੀਂ, ਬਹੁਤ ਸੋਹਣਾ, ਬਹੁਤ ਚੰਗਾ ਵਧਾ ਜੀ ਉਹਨਾਂ।
ਹਾਂਜੀ, ਹਾਂਜੀ। ਤੇ ਬਾਕੀ ਜਦੋਂ ਐਸ ਏਰੀਏ ਦੀ ਕਿਤੇ ਗੱਲ ਹੁੰਦੀ ਆ ਤੇ ਮੇਰੇ ਇੱਧਰ ਦੇ ਸੱਜਣ ਮਿੱਤਰ ਕਾਫੀ ਹੈਗੇ ਆ।
ਹਾਂਜੀ, ਹਾਂਜੀ।
ਜਦੋਂ ਮੈਂ ਤੁਹਾਡਾ ਨਾਂ ਲੈ ਦਿੰਦਾ ਵਾਂ ਜਾਂ ਕਿਤੇ ਵੀਡੀਓ ਤੇ ਬੋਲ ਦਿੰਦਾ ਵੀ ਸਰਦਾਰ ਬਲਰਾਜ ਸਿੰਘ ਜੀ ਕੁੱਲਾ, ਉਹ ਫਿਰ ਆਖਣਗੇ, ਅੱਛਾ, ਉਹ ਨਾਖਾਂ ਦੇ ਬਾਗਾਂ ਵਾਲੇ।
ਆਹੋ, ਇਹਦੇ ਕਰਕੇ ਫਿਰ ਹੈਗੇ ਆ।
ਹਾਂਜੀ, ਹਾਂਜੀ।
ਕਿਉਂਕਿ ਯੂਨੀਵਰਸਿਟੀ ਵਾਲੇ ਜੋ ਜਾਂਦੇ ਜਾਂਦੇ ਆ ਨਾ, ਤੇ ਉਹ ਡਾਕਟਰ ਉੱਥੋਂ ਦਾ ਕਹਿੰਦੇ, ਯਾਰ ਤੁਸੀਂ ਇੰਨਾ ਪੁੱਛਣ ਸਾਡੇ ਕੋਲ ਤਾਂ ਨਾ ਆਇਆ ਕਰੋ, ਤੇ ਉੱਥੋਂ ਹੀ, ਤੇ ਮੇਰਾ ਇੱਕ ਹੁੰਦਾ ਵੀ ਜੇ ਕੋਈ ਆ ਜਾਵੇ ਤੇ ਟਾਈਮ ਖੁੱਲ੍ਹਾ।
ਅੱਛਾ ਜੀ। ਠੀਕ ਹੈ।
ਤੇ ਜਿਹੜੀ ਚੀਜ਼ ਆਪਣੇ ਕੋਲ ਹੈਗੀ ਆ, اوہ ਖੁੱਲ੍ਹ ਕੇ ਅਗਲੇ ਨੂੰ ਦੱਸ ਦੇਣੀ।
ਹਾਂਜੀ, ਹਾਂਜੀ, ਹਾਂਜੀ।
ਇਹ ਕੁਝ ਕੋਈ ਲੁਕ ਲੁਕਾ ਨਹੀਂ। ਸਾਂਭ ਸੰਭਾਲ, ਰੱਖ ਰਖਾਅ, ਵੇਚਣ ਦਾ, ਰੱਖਣ ਦਾ, ਖਰਚੇ ਦਾ ਕਿਸੇ ਪੁੱਛ ਲਿਆ।
ਠੀਕ ਹੈ।
ਜੋ ਵੀ, ਕਿਉਂਕਿ ਪੁਰਾਣਾ ਕਰਦੇ ਆ।
ਔਰ ਖੇਤੀਬਾੜੀ ਦਾ ਫਿਰ ਤੁਹਾਡਾ ਪੁਰਾਣਾ ਤਜਰਬਾ ਹੋ ਗਿਆ ਬਾਗ ਦਾ, ਹਾਂਜੀ, ਸਾਰਾ ਹੀ।
ਨਹੀਂ, ਇਹਦਾ ਬਾਗ ਦਾ ਵੀ। ਤੇ 22-23 ਸਾਲ ਤੇ ਮੈਨੂੰ ਕਰਦੇ ਨੂੰ ਹੋ ਗਏ।
ਠੀਕ ਹੈ।
ਇਹ ਉਂਗਲਾਂ ਤੇ ਯਾਦ ਨਹੀਂ ਹੋਣੇ ਖਰਚੇ।
ਹਾਂਜੀ। ਤੇ ਬੱਚਿਆਂ ਦਾ ਜ਼ਿਆਦਾ ਫਿਰ ਇੰਟਰਸਟ?
ਬੱਚਿਆਂ ਦਾ ਵੱਡਾ ਬੇਟਾ ਸੀਗਾ, ਪਹਿਲੋਂ ਡਲਹੌਜ਼ੀ ਪੜ੍ਹਦਾ ਰਿਹਾ, ਡਲਹੌਜ਼ੀ ਫਿਰ ਨੈਣੀਤਾਲ ਚਲ ਗਿਆ।
ਅੱਛਾ ਜੀ।
ਇਹਦੇ ਫਿਰ ਮਨ ਸੀ ਮੈਂ ਪਾਇਲਟ ਬਣਨਾ।
ਅੱਛਾ, ਪਾਇਲਟ।
ਹਾਂ, ਇਹ ਫਿਰ ਪਲੱਸ 2 ਕਰਕੇ ਉੱਥੋਂ ਆ ਕੇ ਤੇ ਇਹ ਅਮਰੀਕਾ ਚਲ ਗਿਆ।
ਅੱਛਾ, ਅਮਰੀਕਾ 'ਚ।
ਉੱਥੋਂ ਇਹਨੇ ਪਾਇਲਟ ਦੀ ਟ੍ਰੇਨਿੰਗ ਲਈ, ਉੱਥੋਂ ਹੀ ਇਹਨੇ ਗ੍ਰੈਜੂਏਸ਼ਨ ਕੀਤੀ।
ਅੱਛਾ ਜੀ।
ਤੇ ਉੱਥੇ ਹੀ ਹੁਣ ਇੱਕ ਜਿਹੜੇ ਐਵੀਏਸ਼ਨ ਕਾਲਜ ਤੋਂ ਇਹਨੇ ਐਮਏ ਕੀਤੀ ਸੀਗਾ। ਹਾਂਜੀ। ਉਹਨਾਂ ਨਾਲ ਹੀ ਉਹਨਾਂ ਦਾ ਡਾਇਰੈਕਟਰ ਸੇਫਟੀ ਆ।
ਠੀਕ ਹੈ।
ਤੇ ਨਾਲ ਹੀ ਉਹਨਾਂ ਦਾ ਮਤਲਬ ਕਹਿ ਲਓ ਰੱਖ ਰਖਾਅ ਦਾ ਇੰਚਾਰਜ ਹੈ, ਨਾਲ ਹੀ ਇੰਸਟ੍ਰਕਟਰ ਹੈ, ਮੁੰਡਿਆਂ ਨੂੰ ਟ੍ਰੇਨ ਕਰਦਾ।
ਠੀਕ ਹੈ। ਅੱਗੇ ਮੈਂ ਉਹ ਦੱਸ ਕੇ ਹਟਿਆ ਵੀ 2 ਕੁ ਸਾਲ ਪਹਿਲਾਂ ਆਪਾਂ ਉਹਨਾਂ ਦੀ ਮੈਰਿਜ ਕੀਤੀ ਹੈ। ਤੇ ਛੋਟਾ ਅਰਮਾਨ ਜਿਹੜਾ ਆਪਣਾ, ਇਹ ਕੀ ਪੜ੍ਹਿਆ?
ਇਹਨੇ ਵੀ ਪਹਿਲਾਂ ਡਲਹੌਜ਼ੀਓਂ ਪੜ੍ਹਿਆ, ਮੁੜ ਕੇ ਨੈਣੀਤਾਲ ਚਲ ਗਿਆ ਛੇਵੀਂ ਚ।
ਅੱਛਾ ਜੀ।
ਉੱਥੋਂ ਫਿਰ ਨੈਣੀਤਾਲ ਤੋਂ ਇਹ 13 ਚ ਆਇਆ ਵਾਪਸ, 13 ਚ ਯੂਨੀਵਰਸਿਟੀ ਨੇ ਦਾਖਲਾ ਲੈ ਲਿਆ ਲਾਅ ਚ।
ਠੀਕ ਹੈ।
ਇਹਨੇ ਫਿਰ ਲਾਅ ਕਰ ਲਿਆ, ਲਾਅ ਕਰਕੇ ਇਹਨੂੰ ਪੁੱਛਿਆ ਬਾਹਰ ਜਾਣ ਦਾ।
ਅੱਛਾ ਜੀ।
ਕਹਿੰਦਾ ਨਹੀਂ, ਨਾ ਤੇ ਬਾਹਰ ਜਾਣਾ ਤੇ ਨਾ ਪਿੰਡੋਂ ਹੀ ਬਾਹਰ ਜਾਣਾ।
ਅੱਛਾ, ਇਹ ਕਹਿੰਦਾ ਨਾ ਬਾਹਰ ਜਾਣਾ, ਅੱਛਾ, ਇੱਥੇ ਹੀ ਰਹਿਣਾ ਆਪਣੇ ਫਾਰਮ ਤੇ ਹੀ।
ਨਾ ਪਿੰਡੋਂ ਹੀ ਬਾਹਰ ਜਾਣਾ। ਫਾਰਮ ਤੇ ਰਹਿਣਾ।
ਠੀਕ ਹੈ, ਠੀਕ ਹੈ। ਨਹੀਂ ਤੇ ਅੱਜ ਕੱਲ੍ਹ
ਮੈਂ ਇੱਕ ਦੋ ਹੱਸਦਾ ਸੀ ਇਹਨੂੰ, ਮੈਂ ਕਿਹਾ ਚੱਲ ਤੈਨੂੰ ਅੰਮ੍ਰਿਤਸਰ ਬਣਾ ਬਣੂਗਾ ਕੋਈ।
ਅੱਛਾ।
ਕਹਿੰਦਾ ਜੋ ਆਪਾਂ ਕੰਮ ਇੱਥੇ ਆ, ਲੋਕ 35-40 ਮਿੰਟ ਚ ਅੰਮ੍ਰਿਤਸਰ ਤੋਂ ਇੱਥੇ ਆ ਜਾਈਦਾ।
ਅੱਛਾ।
ਇਹਦਾ ਇੰਟਰਸਟ ਇੱਥੇ ਬਾਗ ਨਾਲ ਬਹੁਤ ਇੰਟਰਸਟ ਹੈ ਇਹਦਾ।
ਅੱਛਾ, ਇੰਟਰਸਟ ਹੈ।
ਬਹੁਤ ਜ਼ਿਆਦਾ।
ਮੈਂ ਤੇ ਅੱਗੇ 2 ਕਿਲੋਮੀਟਰ ਆ ਪੱਟੀ ਤੋਂ ਜਦੋਂ ਇਹਨੂੰ ਆਇਆ ਨਾ, ਹਰਿਆਲੀ ਇੰਨੀ ਜ਼ਿਆਦਾ ਕਿਤੇ ਨਹੀਂ ਦੇਖੀ।
ਵੇਖੋ ਜੀ, ਇੱਥੇ ਦਾ ਹੈਗਾ ਵੀ ਜੇ ਗਰਮੀਆਂ ਦੇ ਵਿੱਚ ਆਮ ਨਾਲੋਂ ਟੈਂਪਰੇਚਰ ਘੱਟੋ ਘੱਟ 2 ਤੋਂ ਥੱਲੇ ਹੁੰਦਾ।
ਮੈਂ ਤੇ
ਜੇ ਬਾਹਰ 34 ਹੋਊ, ਇੱਥੇ 32 ਹੋਊਗਾ।
ਮੈਂ ਰਸਤੇ 'ਚ ਗੱਲ ਇਹੀ ਬੋਲਦਾ ਆਉਣ ਡਿਆ ਸੀ ਵੀ ਇੱਥੇ ਤੇ ਬੰਦਾ 10 ਮਿੰਟ ਸੈਰ ਸਪਾਟਾ ਕਰ ਲੇ ਤੇ ਆਕਸੀਜਨ ਹੈ ਇੱਕ।
ਮੇਰੇ ਕੋਲ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸਾਬਕਾ ਮੰਤਰੀ ਹੈ, ਮੇਰੇ ਬੜੇ ਪੁਰਾਣੇ ਦੋਸਤ ਆ, ਇਹ ਅਮਰੀਕਾ ਤੋਂ ਜਦੋਂ ਆਏ ਤੇ ਮੈਨੂੰ ਮਿਲਣ ਆਏ।
ਅੱਛਾ ਜੀ।
ਤੇ ਫੋਨ ਇਹਨਾਂ ਕੱਢਿਆ ਆਪਦਾ, ਫੋਨ ਕੱਢ ਕੇ ਨਾ ਇੱਥੇ ਖੜ੍ਹੇ ਬਾਹਰ।
ਅੱਛਾ ਜੀ।
ਕਹਿੰਦਾ, ਯਾਰ ਤੂੰ ਤੇ ਕੈਲੀਫੋਰਨੀਆ ਨਾਲੋਂ ਚੰਗੀ ਥਾਂ ਤੇ ਬੈਠਾ ਹੈ। ਉਹਦੇ ਵਿੱਚ
ਧਾਲੀਵਾਲ ਸਾਹਿਬ ਜਿਹੜੇ ਅੱਜ ਕੱਲ੍ਹ ਉਹ ਆਪਣੇ
ਐਮਐਲਏ, ਹੁਣ ਪਹਿਲਾਂ ਮੰਤਰੀ ਨਹੀਂ ਰਹੇ।
ਹਾਂਜੀ, ਹਾਂਜੀ।
ਕਹਿੰਦਾ, ਯਾਰ ਇਹ ਤੇਰਾ ਤਾਂ ਕੈਲੀਫੋਰਨੀਆ ਨਾਲੋਂ ਜ਼ਿਆਦਾ ਬੈਟਰ ਹੈ।
ਅੱਛਾ ਜੀ।
ਮੈਂ ਕਿਹਾ ਤੂੰ ਨਵਾਂ ਨਵਾਂ ਕੈਲੀਫੋਰਨੀਆ ਤੋਂ ਆਇਆ।
ਅੱਛਾ, ਠੀਕ।
ਤੇ ਉਹ ਨਾ ਵਾਤਾਵਰਨ ਵੇਖੋ, ਗ੍ਰੀਨਰੀ ਇੰਨੀ ਜ਼ਿਆਦਾ, ਰੁੱਖ ਇੰਨੇ ਜ਼ਿਆਦੇ ਆ, ਇੰਨੇ ਕਿ ਹੋਰ ਤਾਂ ਕਿਤੇ ਮਿਲਣਗੇ ਨਹੀਂ। ਤੁਸੀਂ ਆਮ ਕਿਤੇ ਸਕੂਟਰ ਤੇ ਲੰਘੋ ਨਾ, ਖਾਸ ਕਰਕੇ ਜਦੋਂ ਮਈ ਜੂਨ ਦੇ ਵਿੱਚ ਲੋਆਂ ਵਗਦੀਆਂ।
ਅੱਛਾ ਜੀ।
ਜਦੋਂ ਬਾਗ ਦੇ ਲਾਗੋਂ ਦੀ ਲੰਘੋਗੇ, ਠੰਡ ਠੰਡ ਪੈ ਜੇ।
ਅੱਛਾ ਜੀ।
ਇੰਨਾ ਫਰਕ।
ਨਹੀਂ, ਮੈਨੂੰ ਖੁਦ ਮਹਿਸੂਸ ਹੋਇਆ, ਮੈਂ ਤੇ ਤੁਹਾਡੇ ਤੋਂ ਪਹਿਲਾਂ ਵੀ ਗੱਲ ਉੱਥੇ ਰਸਤੇ 'ਚ ਬੋਲਤੀ, ਮੈਂ ਕਿਹਾ ਯਾਰ ਇੰਨੀ ਗ੍ਰੀਨਰੀ, ਇੰਨੀ ਹਰਿਆਲੀ।
ਲੋਆਂ ਦੇ ਹੁਣ ਜਦੋਂ ਹੁੰਮਸ ਆ ਜਾਂਦਾ ਨਾ, ਜੇ ਬਾਰਿਸ਼ਾਂ ਹੋਣ ਲੱਗ ਪੈਂਦੀਆਂ ਸਾਉਣ ਦੀਆਂ, ਉਦੋਂ ਮਤਲਬ ਹੁੰਮਸ ਇੱਥੇ ਵੀ ਜ਼ਿਆਦਾ ਹੋਣਾ ਹੁੰਦਾ, ਕਿਉਂਕਿ ਇੱਥੇ ਸਿੱਲ ਹੁੰਦੀ ਹੈ।
ਠੀਕ ਹੈ।
ਹਾਂ, ਤੇ ਜੋ ਲੋਆਂ ਦੇ ਵਿੱਚ ਜਿਤਨਾ ਆ ਜਾਂਦਾ, ਕੂਲਰ ਜ਼ਿਆਦਾ ਕੰਮ ਲੋਆਂ 'ਚ ਕਰਦੇ ਆ। ਹਾਂ, ਇਹ ਬਸ ਕੂਲਰ ਵਾਂਗੂ ਚੱਲਦੇ ਉਦੋਂ।
ਅੱਛਾ, ਅੱਛਾ, ਕੂਲਰ ਆਹੋ, ਇਹ ਕਹਿੰਦੇ ਲੋਆਂ ਜ਼ਿਆਦਾ ਕੰਮ
ਜ਼ਿਆਦਾ ਕਰਦੇ, ਬਾਅਦ 'ਚ ਏਸੀ ਲਾ ਦਿੰਦੇ। ਇਸ ਕਿਸਮ ਦਾ।
ਹਾਂਜੀ।
ਬਾਗ ਦਾ ਤਾਂ ਤਜਰਬਾ ਕਾਫੀ ਲੰਬਾ, ਹੁਣ ਤੇ ਇਹਦਾ ਤਜਰਬਾ ਕਾਫੀ ਹੈ। ਮਤਲਬ ਇਹ ਹੁਣ ਰੱਖ ਰਖਾ ਤੋੜ ਤੜਾ ਇਹ ਕਰਾਉਂਦਾ।
ਅਰਮਾਨ ਦਾ।
ਹਾਂ।
ਠੀਕ
ਜੇ ਕੋਈ ਪੁੱਛਣਾ ਨਾ ਤਾਂ ਆਪਾਂ ਦੱਸ ਦਿੰਦੇ।
ਬਸ, ਨਹੀਂ ਨਹੀਂ, ਕੋਈ ਨਹੀਂ, ਮੇਰੇ ਕਈ ਸੱਜਣ ਮਿੱਤਰ ਪੁੱਛਦੇ ਆ।
ਨਹੀਂ, ਕੋਈ ਗੱਲ ਡਿਟੇਲ ਜੋ ਜੋ ਪੁੱਛਣਾ ਹੋਵੇ, ਜੋ ਜਦੋਂ ਮਰਜ਼ੀ।
ਉਹ ਆਪਾਂ ਕੋਈ ਨਹੀਂ, ਉਹਨਾਂ ਨੂੰ ਵੀ ਨੌਲੇਜ ਦੇਵਾਂਗੇ, ਜਾਣਕਾਰੀ ਦੇਵਾਂਗੇ। ਹਾਂ, ਮੈਂ ਤੇ ਅੱਗੇ ਕਿਹਾ ਸੀ ਵੀ ਸਾਰਿਆਂ ਨੂੰ ਕਿਹਾ ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਆਪਾਂ ਜਦੋਂ ਵੀ ਉਹਨਾਂ ਨੂੰ ਮਿਲਾਂਗੇ, ਤੁਸੀਂ ਮਿਲ ਕੇ ਵੇਖੋ, ਇੱਕ ਮਤਲਬ ਕਿ ਤੁਹਾਨੂੰ ਬੜੀ ਵਧੀਆ ਤਰੀਕੇ ਨਾਲ।
ਗੱਲ ਇਹ ਵੀ ਗਿਆਨ ਦਾ ਤੇ ਇਹ ਆ ਵੀ ਜਿੰਨਾ ਵੰਡੋ ਓਨਾ ਵਧਣਾ ਇਹਨੇ।
ਅੱਛਾ ਜੀ।
ਸਿੱਧੀ ਜਿਹੀ ਗੱਲ ਹੈ, ਜੋ ਤੁਹਾਡੇ ਕੋਲ ਹੈਗਾ ਹੈ ਇਹਨੂੰ ਜਿੰਨਾ ਵੰਡੋਗੇ ਵਧ। ਜਾਂ ਮੰਨ ਲਓ ਮੈਂ ਕਰਦਾ, ਇੱਕ ਹੋਰ ਕੋਈ ਕਰਦਾ, ਉਹਨੂੰ ਬੈਟਰ ਰਿਜ਼ਲਟ ਮਿਲਦੇ ਆ ਜਾਂ ਉਹਦੀ ਆਮਦਨ 'ਚ ਵਾਧਾ ਹੁੰਦਾ ਹੈ। ਮੇਰਾ ਕੀ ਨੁਕਸਾਨ ਹੈ?
ਹਾਂਜੀ ਹਾਂਜੀ
ਆਪਣਾ ਤੇ ਇਹ ਵੀ ਆਦਾਨ ਪ੍ਰਦਾਨ ਹੋਣਾ ਚਾਹੀਦਾ।
ਠੀਕ ਹੈ।
ਜਿੰਨਾ ਹੁਣ ਸਾਇੰਟਿਸਟ ਜਿਹੜੇ ਉਹ ਵੀ ਆਖਦੇ ਜੀ, ਕਹਿੰਦੇ ਅਸੀਂ ਫਿਰ ਕੋਈ ਕਈ ਗੱਲਾਂ ਤੁਹਾਡੇ ਤੋਂ ਸਿੱਖਦੇ ਹਾਂ, ਕਈ ਅਸੀਂ ਉਹਨਾਂ ਤੋਂ ਸਿੱਖਦੇ ਹਾਂ।
ਠੀਕ ਹੈ।
ਹਾਂ, ਬਾਕੀ ਫਿਰ ਤਜਰਬੇ ਦਾ ਸਾਨੂੰ ਜ਼ਿਆਦਾ ਪਤਾ ਹੁੰਦਾ, ਉਹਨਾਂ ਦੇ ਤਜਰਬੇ ਤੁਹਾਨੂੰ ਪਤਾ ਵੀ ਛੋਟੇ ਛੋਟੇ ਪਲਾਟਾਂ ਤੇ ਹੁੰਦੇ ਆ।
ਹਾਂਜੀ।
ਸਾਡੇ ਕੋਲ ਵੱਡਾ ਹੁੰਦਾ ਵੀ ਜਿੱਥੇ ਹਰ ਤਰ੍ਹਾਂ ਦਾ ਉਤਰਾਅ ਚੜ੍ਹਾਅ ਵਿੱਚ ਹੁੰਦਾ, ਮੌਸਮ ਦਾ ਵੀ ਹੋਣਾ, ਉਹਨਾਂ ਦਾ ਇੱਕ ਸਪੈਸੀਫਿਕ ਦਾਇਰੇ 'ਚ ਹੁੰਦਾ। ਉਹ ਤਾਂ ਚੀਜ਼ਾਂ ਸਾਡੇ ਤੋਂ ਉਹ ਪੁੱਛਦੇ ਆ।
ਠੀਕ। ਹਾਂਜੀ, ਇਹ ਸਨ ਜੀ ਸਾਡੇ ਸਰਦਾਰ ਬਲਰਾਜ ਸਿੰਘ ਜੀ ਕੁੱਲਾ ਸਾਹਿਬ ਜੀ। ਤੇ ਬਾਕੀ ਜਦੋਂ ਵੀ ਕੋਈ ਜਾਣਕਾਰੀ, ਕੋਈ ਬਾਗਾਂ ਬਾਰੇ ਪ੍ਰਤੀ, ਕੋਈ ਹੋਰ ਖੇਤੀਬਾੜੀ ਪ੍ਰਤੀ, ਪੜ੍ਹੇ ਲਿਖੇ ਨੇ, ਬੇਟਾ ਵੀ ਇਹਨਾਂ ਦਾ ਐਡਵੋਕੇਟ ਦਾ ਵੀ ਕੀਤਾ, ਪੜ੍ਹਿਆ ਲਿਖਿਆ, ਉਹਦਾ ਵੀ ਇੰਟਰਸਟ ਇਹਨਾਂ ਬਾਗਾਂ 'ਚ ਹੀ ਆ। ਕੋਈ ਜਾਣਕਾਰੀ ਲੈਣੀ ਹੋਈ ਤੇ ਕੋਈ ਗੱਲ ਨਹੀਂ, ਜੇ ਆਪਣੇ ਨਾਲ ਵੀ ਸੰਪਰਕ ਕਰੋ, ਤੁਹਾਨੂੰ ਇਹਨਾਂ ਨੂੰ ਵੀ ਮਿਲਾਵਾਂਗੇ। ਬਹੁਤ ਵਧੀਆ। ਤੇ ਜੀ ਪਹੁੰਚ ਗਏ ਜੀ ਮੇਰੇ ਵੀਰ ਨਰਿੰਦਰਪਾਲ ਸਿੰਘ ਜੀ। ਪਿੱਛੇ ਤੁਹਾਨੂੰ ਫਾਰਮ ਹਾਊਸ ਪਿਛਾਂਹ ਵਿਖਾ ਆਇਆ, ਖਜੂਰਾਂ ਖਜਾਰਾਂ ਦੀ ਐਂਟਰੀ ਵਿਖਾ ਆਇਆ ਤੁਹਾਨੂੰ। ਤੇ ਨਰਿੰਦਰਪਾਲ ਸਿੰਘ ਮੇਰਾ ਵੀਰ ਵੱਡੇ ਨੇ। ਅਸੀਂ ਨਿੱਕੇ ਹੁੰਦੇ ਇਕੱਠੇ ਕਲਸੀਆਂ ਖੇਡਣਾ, ਘੁਲਣਾ, ਲੜਨਾ, ਭਿੜਨਾ, ਬੜਾ ਕੁਛ ਕਰਦੇ ਰਹੇ। ਹਾਂਜੀ ਨਰਿੰਦਰਪਾਲ ਸਿੰਘ ਜੀ, ਦੱਸੋ ਕੋਈ ਪਿੰਡ ਦੀ ਕੋਈ ਯਾਦ ਦੱਸੋ ਵੀ ਕਿਵੇਂ ਆਉਂਦੇ ਯਾਰ ਦੋਸਤ ਯਾਦ?
ਖੇਡਦੇ ਨੇ ਵਾਲੀਬਾਲ ਕੇ।
ਸਾਰੇ ਸਾਰੇ ਸੱਜਣ ਆਪਾਂ ਇਕੱਠੇ ਹੀ ਉੱਥੇ ਖੇਡਣਾ, ਕਿੰਨਾ ਵਧੀਆ।
ਨੈਟ ਨੁੱਟ ਆਪਾਂ ਹੀ ਕੱਢਿਆ ਪਹਿਲਾਂ ਵਾਲੀਬਾਲ ਦਾ।
ਹਾਂਜੀ ਹਾਂਜੀ ਬਿਲਕੁਲ।
ਬਾਅਦ 'ਚ।
ਆ ਤੁਸੀਂ ਵਾਲੀਬਾਲ ਦਾ ਹੀ ਮੇਨ ਤੁਸੀਂ ਕੀਤਾ ਸ਼ੁਰੂ।
ਹਾਂਜੀ।
ਤੁਹਾਡਾ ਹੈਮਰ ਸੀ ਜਦ ਨਹੀਂ, ਨੇਜਾ ਤੇ ਉਹਨੂੰ ਨੇਜਾ ਕਹਿੰਦੇ ਆ?
ਜੈਵਲਿਨ ਥਰੋ ਮੇਰੀ ਆ। ਨੇਜਾ, ਨੇਜਾ।
ਆਹ ਨੇਜਾ ਤੁਹਾਡਾ ਮਸ਼ਹੂਰ ਹੁੰਦਾ ਹੈ। ਤੇ ਇੱਕ ਦੂਜਾ ਘੁੰਮ ਕੇ ਜਿਹੜਾ ਸੁੱਟੀ ਦਾ, ਉਹਨੂੰ ਕੀ ਕਹਿੰਦੇ?
Discus throw.
ਉਹ ਨਹੀਂ ਨਹੀਂ, ਡਿਸਕਸ ਥਰੋ ਵੀ ਹੈਗੀ ਤੇ ਇੱਕ ਜਿਹੜਾ ਉਹ ਜਿਹਦੇ ਅੱਗੇ ਗੱਟੂ ਜਿਹਾ ਲੱਗਾ ਹੁੰਦਾ ਵਾ।
ਹੈਮਰ। ਆਹੋ।
ਉਹਨੂੰ ਕੀ ਕਹਿੰਦੇ?
Hammer throw.
Hammer throw. ਤੇ ਵਧੀਆ ਜੀ, ਸਾਡੇ ਅੱਗੇ ਤੁਹਾਨੂੰ ਭੱਲਾ ਬੜਾ ਯਾਦ ਕਰਦੇ ਜੀ ਆਪਣਾ।
ਆਹੋ, ਅਸੀਂ ਇਕੱਠੇ ਰਹੇ ਹਾਂ।
ਹੈਂ?
ਭੱਲੇ ਠੀਕ ਹੈ ਜੀ।
ਭੱਲੇ ਦੀ ਸੁਣਾਓ ਕੋਈ।
ਭੱਲਾ ਬੜਾ ਵਧੀਆ ਸੀ। ਕਿੱਥੇ ਹੁੰਦੀ ਡਿਊਟੀ?
ਇਹਦੀ ਉੱਥੇ ਸੁਲਤਾਨਵਿੰਡ ਆ। ਉਹ ਕਈ ਵਾਰੀ ਜਦੋਂ ਕਿੱਟੂ ਨਿੰਦਰ ਦਾ ਨਾਂ ਲੈ ਲਈਦਾ, ਉਹ ਬੜਾ ਤੁਹਾਨੂੰ ਯਾਦ ਕਰਦਾ ਹੁੰਦਾ, ਯਾਰ ਉਹ ਬੜੇ ਵਧੀਆ ਬੰਦੇ, ਸਾਡੇ ਪਿਆਰ ਬੜਾ ਸੀ। ਤੇ ਮੈਂ ਵੀ ਪਿਆਰ ਅੱਜ ਕੱਲ੍ਹ ਮੇਰੇ ਨਾਲ ਸਾਰਿਆਂ ਦਾ ਵਾ।
ਉਹ ਮਿਲਾਵੀਂ ਕਿਸੇ ਦਿਨ, ਹੈਂ?
ਹੈਂ? ਨਹੀਂ, ਨਹੀਂ।
ਨਾ ਉਹ ਗੁਰਦਿਆਲ ਮਿਲਿਆ ਕਦੀ, ਗਾਹਲਾ ਆ ਜਾਂਦਾ ਹੁੰਦਾ ਸੀ।
ਗਾਹਲਾ ਵੀ ਅੱਗੇ ਚਲ ਗਿਆ ਸੀ।
ਅੱਛਾ।
ਤੇ ਉਹ ਵੀ ਤਰਨਤਾਰਨ ਰਹਿੰਦਾ, ਹਾਂਜੀ, ਹਾਂਜੀ।
ਉਹ ਮੈਂ ਤਰਨਤਾਰਨ ਰਹਿੰਦਾ ਹੋਣਾ, ਗੁਰਦਿਆਲ।
ਸਾਰੇ ਸੱਜਣ ਮਿੱਤਰ, ਬੜਾ ਪਿਆਰ ਰਿਹਾ ਜੀ। ਸਾਡੇ ਨਰਿੰਦਰਪਾਲ ਸਿੰਘ ਜੀ ਆ ਕੁੱਲਾ, ਪਿੰਡ ਇਹਨਾਂ ਦਾ ਕਲਸੀਆਂ ਹੀ ਆ। ਤੇ ਇਕੱਠੇ ਅਸੀਂ, ਇਹ ਵੱਡੇ ਭਾਜੀ ਨੇ ਸਾਡੇ, ਵੱਡੇ ਵੀਰ ਨੇ, ਤੇ ਇਹ ਵੱਡੇ ਆਪਣੇ ਭੱਲੇ ਨਾਲ, ਛਿੰਦੇ ਨਾਲ, ਸਾਰਿਆਂ ਨਾਲ ਅਸੀਂ ਇਕੱਠੇ, ਬੱਬੂ ਨਾਲ, ਤੇ ਅਸੀਂ ਇਕੱਠੇ ਹੀ ਖੇਡਦੇ ਮਲਦੇ ਰਹੇ ਜੀ ਪਿੰਡੋਂ। ਅੱਜ ਕੱਲ੍ਹ ਵੀਰ ਦੀ ਇੱਥੇ ਤੁਹਾਨੂੰ ਦੱਸਿਆ ਸੀ ਵੀ ਸਰਦਾਰ ਬਲਰਾਜ ਸਿੰਘ ਕੁੱਲਾ ਜੀ ਦੇ ਨਾਲ ਇਹ ਕੋਠੀ ਇਹਨਾਂ ਦੀ ਆ, ਰਸਤੇ 'ਚ ਤੁਹਾਨੂੰ ਦਿਖਾਈ ਆ। ਤੇ ਕਰਦੇ ਹਾਂ ਗੱਲਾਂ ਬਾਤਾਂ ਫ੍ਰੀ ਟਾਈਮ ਹੋਰ ਲੰਮੀਆਂ ਚੌੜੀਆਂ। ਧੰਨਵਾਦ ਜੀ।